ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰੇ ਬਾਈ ਕੋਲ ਪਹੁੰਚ ਚੁੱਕੇ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਫਤਿਹਗੜ੍ਹ ਚੂੜੀਆਂ। ਤੇ ਜਿਹੜੇ ਅੱਜ ਪਸ਼ੂ ਦਿਖਾਣੇ ਆ, ਬਸ ਉਹ ਦੁਸਹਿਰਾ ਦੀਵਾਲੀ ਭੁੱਲ ਜਾਓਗੇ ਜਿਹੜੇ ਦਿਖਾਣੇ ਆ। ਬਾਈ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਰਮਨ ਸਾਹਿਬ, ਸਤਿ ਸ਼੍ਰੀ ਅਕਾਲ। ਕਿੱਥੇ ਰਹਿਣ ਲੱਗ ਗਏ?
ਜਰਮਨ ਦੀ ਯਾਦ ਚ ਹੁਣ ਵੀ ਧਾਰਾਂ ਕੱਢਣ ਲੱਗਾ ਸੀ। ਮੈਂ ਕਿਹਾ ਜਰਮਨ ਆ ਜਾ, ਸੰਦੀਪ ਵੀਰ ਤੈਨੂੰ ਯਾਦ ਕਰਨ ਡਿਆ ਸੀ। ਉਹ ਇੱਕ ਤਰ੍ਹਾਂ ਪਿਛਲੀ ਵੀਡੀਓ 'ਚ ਇਹਦੀ ਨਾਨੀ ਦੀ ਡੈਥ ਹੋ ਗਈ ਉਦੋਂ ਅੰਮ੍ਰਿਤਸਰ, ਤੇ ਉਤੋਂ ਵੀਡੀਓ 'ਚ ਪਹਿਲੋਂ ਕਾਲਜ ਗਿਆ ਸੀ, ਇੱਕ ਦਿਨ ਲੇਟ ਹੋ ਗਿਆ, ਤੇ ਅੱਜ ਮੈਨੂੰ ਕਹਿਣ ਡਿਆ ਸੀ ਤੇ ਮੈਂ ਕਿਹਾ ਚੱਲ ਆ ਜਾ, ਵੀਰ ਆਉਣ ਡਿਆ, ਮੈਂ ਤੈਨੂੰ ਯਾਦ ਕਰਨ ਡਿਆ ਸੀ। ਹੋਰ ਸੁਣਾ?
ਬਸ ਉਹ ਠੀਕ ਹੈ ਜੀ।
ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ, ਬਾਬਾ ਬੁੱਢਾ ਸਾਹਿਬ ਦੀ। ਸੰਦੀਪ ਵੀਰ, ਨਜ਼ਾਰੇ ਬੱਝੇ ਆ, ਪਿਛਲਾ ਮਾਲ ਵੀ ਨਾ ਏਦਾਂ ਹੀ ਮਹਾਰਾਜ ਮਿੰਟੋ ਮਿੰਟ ਹੀ ਗਿਆ। ਸੰਦੀਪ ਵੀਰ, ਕਿੰਨਾ ਕੁ ਧੰਨਵਾਦ ਕਰੀਏ, ਲੋਕਾਂ ਦਾ ਪਿਆਰ ਕਰਦੇ ਆ। ਸੰਦੀਪ ਵੀਰ, ਇੱਕ ਲੁਧਿਆਣੇ ਬੰਦਾ ਆ, 11 ਮਹੀਆਂ ਉਹਦੇ ਘਰ ਚਲ ਗਈਆਂ। 11ਵੀਂ ਮਹੀਂ ਉਦਣ ਵੀਡੀਓ 'ਚ ਗਈ ਆ, ਨਾ ਮਿਲਿਆ ਤੇ ਨਾ ਉਹ ਮਿਲਿਆ। 11ਵੀਂ ਮਹੀਂ ਚਲ ਗਈ ਆ। ਤੋਕੜ ਮਹੀਆਂ ਵੇਚ ਦਿੰਦਾ, ਦੋ ਤਿੰਨ ਮਹੀਆਂ, ਦੋ ਤਿੰਨ ਮਹੀਆਂ ਰੱਖਦਾ ਆ। ਮੇਰੇ ਹਿਸਾਬ ਨਾਲ 6-7 ਸਾਲ ਹੋ ਗਏ ਉਹਨੂੰ ਮਹੀਆਂ ਖੜਦੇ ਨੂੰ, ਵੀਡੀਓ ਤੋਂ ਪਹਿਲੋਂ ਬਣਾਉਣ ਤੋਂ। 11 ਮਹੀਆਂ ਖੜਦਾ ਆ। ਚਲੋ ਉਦੋਂ ਸਿੱਧੀਆਂ ਵੀਡੀਓ ਪਾ ਦਈਦੀਆਂ ਸੀ। ਬੜਾ ਸੰਦੀਪ ਵੀਰ ਲੋਕ ਪਿਆਰ ਕਰਦੇ, ਇਦੋਂ ਵੱਧ ਹੋਰ ਕੀ। ਬੜੇ ਵੀਰ ਉਹਨੇ ਸੋਹਣੇ ਸੋਹਣੇ ਕਮੈਂਟ, ਇੱਕ ਯੂਕੇ ਵਾਲੀ ਆਈਡੀ ਵਾਲੇ ਨੂੰ ਆਖਿਆ, ਵੀਰ ਹਟ ਗਿਆ ਕਮੈਂਟ ਕਰਨੋਂ। ਮੈਂ ਕਿਹਾ ਕਰਦੀਂ ਜ਼ਰੂਰ, ਪਰ ਲਿਖ ਦੀਂ ਉੱਤੇ ਨੰਬਰ ਨੰਬਰ ਲਿਖ ਦੀਂ ਆਪਣਾ ਵੀ ਆਹ ਸ਼ੇਰੇ ਨੇ ਧੱਕਾ ਕੀਤਾ ਆ, ਕੋਈ ਹੋਰ ਵੀ ਹਨਾ ਪਤਾ ਲੱਗ ਜਾਂਦਾ।
ਬਿਲਕੁਲ, ਬਿਲਕੁਲ।
ਬਾਕੀ ਧੰਨਵਾਦ ਸਾਰੇ ਭਰਾਵਾਂ ਦਾ, ਬੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਸੰਦੀਪ ਵੀਰ, ਮਾਲ ਵੀ ਵਧੀਆ। ਸੰਦੀਪ ਵੀਰ, ਕੋਈ ਮਹਾਰਾਜ ਤੋਂ ਡਰਨਾ ਚਾਹੀਦਾ ਥੋੜਾ ਬਹੁਤਾ, ਹਨਾ?
ਬਿਲਕੁਲ, ਬਿਲਕੁਲ, ਬਿਲਕੁਲ।
ਕੋਈ ਇਹ ਨਹੀਂ ਵੀ 5-4 ਸਾਲਾਂ ਨੂੰ ਆਖੇ ਵੀ ਉਹ ਕੀ ਪਤਾ ਮਹਾਰਾਜ ਕਿੰਨਾ ਚਿਰ ਕੰਮ ਚਲਾਉਣਾ, ਕਿੰਨਾ ਚਿਰ ਨਹੀਂ, ਵੀ ਬਾਅਦ ਚ ਕੋਈ ਮਾੜਾ ਨਾ ਆਖੇ, ਸਹੀ ਗੱਲ ਹੈ ਨਾ?
ਬਿਲਕੁਲ।
ਪੈਸੇ ਨੂੰ ਮੁੱਖ ਰੱਖ ਕੇ ਨਹੀਂ ਸਾਰਾ ਕੁਝ, ਕਿਸੇ ਦੇ ਪੱਲੇ ਕੁਝ ਪਾਈਏ ਫੇਰ ਗੱਲ ਬਣਦੀ। ਸੰਦੀਪ ਵੀਰ, ਪਰਸ ਕੱਲ ਨਾ ਅਲੀਵਾਲ ਤੋਂ ਆਏ ਬਾਪੂ ਦੋ, ਫੌਜੀ ਰਿਟਾਇਰ ਹੋਏ ਸੀ, ਮੱਝ ਲੈਣ ਆਏ ਤੇ ਚਲੋ ਬਹਿ ਗਏ, ਚਾਹ ਪਾਣੀ ਪੀਤਾ ਤੇ ਗੱਭਣ ਮਹੀਂ ਉਹਨਾਂ ਦੇ ਪਸੰਦ ਆ ਗਈ। ਮੈਂ ਬਾਪੂ ਕਹਿੰਦਾ, ਵੀਰ ਦੁੱਧ ਦੀ ਨਾ ਗੱਲ ਕਰ ਸਾਡੇ ਨਾਲ, ਸਾਡੀ ਸਾਰੀ ਉਮਰ ਇਸੇ ਕੰਮ 'ਚ ਹੀ ਲੰਘੀ ਆ। ਕਹਿੰਦਾ ਘਰੋਂ ਮਹੀਂ ਵੇਚ ਕੇ ਆਏ ਆ, ਪਿਛਲੇ ਸੂਏ 16 ਕਿਲੋ ਦੁੱਧ ਦੀ, ਤੇ ਐਤਕੀਂ ਹਾਈਪਰ ਹੂਪਰ ਸਾਰੀਆਂ ਫੀਡਾਂ ਚ ਆ ਰਹੀਆਂ ਨੇ ਤੇ ਮਹੀਂ 6-7 ਕਿਲੋਆਂ ਤੋਂ ਨਹੀਂ ਵਧੀ। ਕਹਿੰਦਾ ਤੈਨੂੰ ਕੀ ਆਖਾਂ, ਕਹਿੰਦਾ ਜਿਹੜੇ ਤੂੰ ਹੁਣ ਜਿਹੜੀਆਂ ਸਾਨੂੰ ਗੱਲਾਂ ਦੱਸਣ ਲੱਗਾ ਨਾ, ਇਹ ਆਪਾਂ ਸਾਰੀ ਉਮਰ ਵੇਖੀਆਂ ਨੇ। ਦੁੱਧ ਹੁੰਦਾ ਸੂਏ ਦਾ ਸੰਦੀਪ ਵੀਰ।
ਬਿਲਕੁਲ, ਸੂਏ।
ਆ ਸੰਦੀਪ ਵੀਰ, ਉਹ ਨੀਲੀ ਦੀ ਮਹੀਂ ਆਪਾਂ ਘਰ ਚੋਣ ਡੇ ਆ, ਜਿੰਨਾ ਕੋਲ ਮੈਂ ਲੈਣ ਗਿਆ, 63,000 ਦੀ ਲਈ ਸੀ, ਮੇਰੇ ਹਿਸਾਬ ਨਾਲ ਚਾਰ ਪੰਜ ਸੂਏ ਆਪਾਂ ਚੋ ਲਈ ਆ।
ਹਾਂਜੀ, ਹਾਂਜੀ।
ਜਦੋਂ ਵੇਚਣੀ ਹੁਣ ਵੀ ਤੀਜੇ ਚੌਥੇ ਜਾਪਣੀ ਆ। ਬੁੱਢਾ ਮੈਨੂੰ ਕਹਿੰਦਾ ਸੀ ਦਿੰਦੀ 8-9 ਕਿਲੋ ਦੁੱਧ। ਸੰਦੀਪ ਵੀਰ, ਸੇਵਾ ਕੀਤੀ 16-17 ਇਸ ਕਰਕੇ ਸੇਵਾ ਦਾ ਸਾਂਭਣੀ ਪੈਂਦੀ ਮਹੀਂ ਜਾ ਕੇ।
ਮਹਿੰ ਚੰਗੀ ਹੈ ਜੀ, ਮਹਿੰ ਚੰਗੀ।
ਇਹ ਥੋੜਾ ਵੀ ਆਪਾਂ ਹੁਣ ਤੁਰੇ ਫਿਰੀਏ ਜੀਨਾਂ ਪਾ ਕੇ ਤੇ ਇੱਥੇ ਕਈ ਆਂਹਦੇ, ਵੀਰ ਉਹੋ ਹੀ ਤੇ ਪੈਂਟ। ਮੈਂ ਕਿਹਾ ਵੀਡੀਓ 'ਚ ਥੋੜਾ ਕੱਪੜੇ ਕੁੱਪੜੇ ਪਾ ਲਈ ਦੇ, ਪੱਗ ਬੰਨ੍ਹ ਲਈ ਦੀ, ਹੁਣ ਆਪਾਂ ਇਦਾਂ ਜੈਂਟਲਮੈਨ ਥੋੜਾ ਬਣੇ ਰਹਿਣਾ। ਮਿਹਨਤ ਕਰਨੀ ਪੈਂਦੀ ਹੈ ਸੰਦੀਪ ਵੀਰ। ਤੇ ਮਾਲ ਸੰਦੀਪ ਵੀਰ, ਛੇ ਮਹੀਆਂ ਨੇ, ਚਾਰ ਸੂਈਆਂ ਨੇ ਤੇ ਦੋ ਮਹੀਆਂ ਗੱਭਣਾਂ ਨੇ। ਚਾਰੇ ਹੀ ਦੁੱਧ ਵਾਲੇ ਪਸ਼ੂ ਆ ਸੰਦੀਪ ਵੀਰ, ਨੀਲੀ ਵੀ ਹੈਗੀ, ਬੂਰੀ ਵੀ ਹੈਗੀ ਆ। ਇੱਕ ਐਂਡ ਤੇ ਮਹੀਂ 15-16 ਕਿਲੋ ਵਾਲੀ ਵਿਖਾਉਣੀ ਜਿਹੜੀ ਦਿੰਦੀ ਦੁੱਧ, ਗਰੰਟੀ ਦਵਾਂਗੇ ਸੰਦੀਪ ਵੀਰ। ਅੱਗੇ ਵੀ ਮਹੀਆਂ ਗਰੰਟੀ ਦੇ ਦਿੱਤੀਆਂ ਕਿ ਨਾਗੀ ਮਹੀਂ ਦਿੱਤੀ 18-19 ਕਿਲੋ ਸੰਦੀਪ ਵੀਰ ਦੁੱਧ ਦੇਣ ਡਈ ਆ।
ਠੀਕ ਆ।
ਹਾਂ ਸੰਦੀਪ ਵੀਰ, ਆਹ ਬੂਰੀ ਆ।
ਬੂਰੀ।
ਵਿਖਾਲ ਦੇ ਸ਼ੰਭੂ, ਇੱਕ ਨਾ ਨਿਸ਼ਾਨੀਆਂ ਨਿਸ਼ੂਨੀਆਂ ਵਿਖਾਲ ਦੇ, ਵੀ ਅੱਖ ਵਿਖਾ ਦੇ ਮਹੀਂ ਦੀ, ਚਾਰ ਚੁਫੇਰਿਓਂ ਥਣ ਵਿਖਾ ਦੇ, ਕਿਹੜਾ ਸੁੰਬਾ ਲੱਗਾ ਆ, ਸਾਰੀਆਂ ਨਿਸ਼ਾਨੀਆਂ ਸੰਦੀਪ ਵੀਰ। ਤੀਸਰਾ ਸੂਆ ਮਹੀਂ ਸੂਣੀ ਆ, ਇੱਕ ਹਫ਼ਤਾ ਜੇ ਸੂਣ ਚ ਬਾਕੀ ਆ।
ਅੱਛਾ।
ਹਾਂ। ਤੇ ਸੰਦੀਪ ਵੀਰ, 14 ਕਿਲੋ ਮਹੀਂ ਦੁੱਧ ਦਿੰਦੀ ਆ।
14 ਕਿਲੋ।
17 18 ਨਹੀਂ, 14 ਕਿਲੋ ਮਹੀਂ ਦੁੱਧ ਦਊਗੀ, ਪਰ ਅਸਲ ਬੂਰੀ ਆ ਜਿਹਨੂੰ ਕਹਿੰਦੇ ਆ।
ਅਸਲ ਬੂਰੀ।
ਹਾਂ, ਅਸਲ ਬੂਰੀ ਆ। ਵੇਖ ਲਾ ਸੰਦੀਪ ਵੀਰ, ਥਣ ਵੀ ਸੁੰਬਾ ਲੱਗਾ, ਅਜੇ ਇੱਕ ਹਫ਼ਤਾ ਖੜਦੀ ਆ।
ਲੈ ਵੀ ਸ਼ੰਭੂ, ਦਿਖਾ ਦੇ ਕਰਾਂ।
ਹਾਂ ਸੰਦੀਪ ਵੀਰ, ਓਰੀਜਨਲ ਪੀਸ ਆ।
ਹਾਂਜੀ।
ਓਰੀਜਨਲ ਪੀਸ ਸੰਦੀਪ ਵੀਰ, ਸਿੰਗ ਵੀ ਇੱਕ ਚਿੱਟਾ ਆ ਮਹੀਂ ਦਾ, ਨਸਲ ਇੰਨੀ ਆ।
ਹਾਂ, ਨਸਲ ਨਹੀਂ, ਸਾਰੇ ਨਿਸ਼ਾਨੀਆਂ ਆ ਗਈਆਂ।
ਸਾਰੀਆਂ ਨਿਸ਼ਾਨੀਆਂ ਸੰਦੀਪ ਵੀਰ, ਠੰਡੀ ਧੀਰੀ ਮਹੀਂ, ਇੱਧਰ ਵੇਖ, ਅੱਖ ਉੱਖ ਵਿਖਾ ਮਹੀਂ ਦੀ, ਵੇਖ ਸੰਦੀਪ ਵੀਰ। ਤੇ ਸੰਦੀਪ ਵੀਰ, ਮੁੱਲ ਵੀ ਜਾਇਜ਼ ਕਰਨਾ, ਇਹ ਨਹੀਂ ਬੂਰੀ ਲੱਭ ਗਈ, ਅਸਲ ਲੱਭ ਗਈ ਤਾਂ ਆਪਾਂ ਮੁੱਲ ਹਾਂ ਸੰਦੀਪ ਵੀਰ, 14 ਕਿਲੋ ਮਹੀਂ ਦੁੱਧ ਚਵਾਊ, ਪਰ ਸੇਵਾ ਕਰਨੀ ਪੈਣੀ।
ਬਿਲਕੁਲ।
ਮੈਂ 16 17 ਨਹੀਂ ਕਹਿੰਦਾ, ਮਹੀਂ ਆ ਥੱਬਾ ਲਾ ਜੂਗੀ ਜਿੱਦਣ ਮਹੀਂ ਸੂਗੀ।
ਹਾਂਜੀ।
ਹਾਂ ਸੰਦੀਪ ਵੀਰ, ਹੈ ਕਿ ਨਹੀਂ ਚੀਜ਼ ਇੱਕ?
ਐਂਡ ਆ ਜੀ।
ਵੇਖ ਪੀਸ ਸ਼ੰਭੂ, ਖਿੱਚ ਫੋਟੋ ਇੱਕ।
ਸਿਰਾ ਸਿਰਾ।
ਵੇਖ ਫੋਟੋ ਖਿਚਾਉਣ ਡਈ ਆਪੇ। ਮਾ ਕਰਮਾਂ ਵਾਲਾ ਜਿਹਦੇ ਘਰੇ ਜਾਊ ਸੰਦੀਪ ਵੀਰ, ਲਹਿਰਾਂ ਬਹਿਰਾਂ ਦਊਗੀ। ਸੰਦੀਪ ਵੀਰ, ਟੀਕਾ ਵੀ ਚੰਗਾ ਲੱਗਾ, ਗੁੱਜਰਾਂ ਦੇ ਕੱਟੇ ਕੋ ਬਣੀ ਆ, ਬੂਰੇ ਕੋਲੋਂ।
ਅੱਛਾ, ਠੀਕ ਆ।
ਟੀਕਾ ਨਹੀਂ ਲੱਗਾ, ਮਾਲੀ ਕੋ ਬਣੀ ਆ, ਬੜਾ ਮੋਟਾ ਮਾਲੀ, ਫਤਿਹਗੜ੍ਹ ਲਾਗੋਂ ਮੈਂ ਮਹੀਂ ਲਈ ਆ, ਉਹਦੇ ਕੋਲੋਂ, ਗੁੱਜਰਾਂ ਦੇ ਝੋਟੇ ਕੋਲ ਨਾ, ਸਪੈਸ਼ਲ ਬੂਰੇ ਕੋ ਮਜਬੂਰੀ ਕਰਕੇ ਮਹੀਂ ਦਿੱਤੀ ਸੰਦੀਪ ਵੀਰ। ਸੰਦੀਪ ਵੀਰ, ਹਾਂ ਨਾ ਇੱਕ 15 ਦੀ ਦੇਣੀ ਆ।
ਚਲੋ।
ਜਾਇਜ਼ ਹੈ ਕਿ ਨਹੀਂ?
ਜਾਇਜ਼।
ਉਹ ਚੋਂ ਮਾਣ ਤਾਣ ਕਰ ਦਾਂਗੇ, ਸਹੁੰ ਨਹੀਂ ਖਾਧੀ ਹੁੰਦੀ, ਛੋੜ ਛੱਪਾ ਕਰ ਦਾਂਗੇ।
ਕਰ ਦੇਣਾ।
ਆ ਵੀ ਸੰਦੀਪ ਵੀਰ ਵਿਖਾ ਦੇ, ਪਿਓਰ ਹੀ ਨੀਲੀ ਦੀ, ਵੇਖ ਲਾ ਨਿਸ਼ਾਨੀਆਂ। ਆਹ ਕੱਟਾ ਜੋ ਸੰਦੀਪ ਵੀਰ, ਇੱਕ ਹਫ਼ਤੇ ਦੀ ਸੂਈ ਜੋ ਦੁੱਧ ਜੀ ਸੰਦੀਪ ਵੀਰ, ਇਹ ਨਹੀਂ ਵੀ ਦੁੱਧ ਆਪਾਂ 12 ਦੱਸਾਂਗੇ ਤੇ ਕਿਤੇ ਜਾ ਕੇ 8 ਨਿਕਲੂਗਾ। ਕਮੈਂਟ ਦੇ ਵਿੱਚ ਬੇਸ਼ੱਕ ਪਿਛਲੀਆਂ ਮਹੀਆਂ 'ਚ ਮਹੀਆਂ ਦਿੱਤੀਆਂ, ਕੋਈ ਆਖਦੇ ਵੀ ਗਲਤ ਝੂਠ ਬੋਲਿਆ ਕੋਈ।
ਬਿਲਕੁਲ।
ਸੰਦੀਪ ਵੀਰ, ਇਹ ਵੀਡੀਓ ਦੇ ਵਿੱਚ ਅਗਲੀ ਵਾਰ ਵੀ ਆਉਣਾ ਹੁੰਦਾ ਅਗਾੜੀ।
ਆਉਣਾ ਬਾਈ।
ਸੰਦੀਪ ਵੀਰ, 12 ਕਿਲੋ ਠੰਡਾ ਕਰਕੇ ਮੈਂਹ ਥੱਲੇ ਦੁੱਧ ਹੋਊਗਾ, ਜਿਹੜਾ ਅਸਲ ਦੁੱਧ ਹੋਊਗਾ।
12 ਕਿਲੋ।
12 ਕਿਲੋ, ਹਾਂ।
ਲੈ ਵੀ ਸ਼ੰਭੂ,
ਅਜੇ ਮੈਲਾ ਮੂਲਾ ਮੈਂਹ ਨੇ ਮਾਰਨਾ, ਲੇਵਾ ਲੂਵਾ ਮੈਂਹ ਦਾ ਫਿਕਸ ਆ, ਵੇਖ ਲਾ, ਬੱਚੇ ਦਾ ਜ਼ਿਆਦਾ ਕਰਦੀ।
ਬੰਦ ਕਰੇ, ਬੰਦ ਕਰ। ਕੱਟਾ ਮਗਰ ਆ ਗਿਆ ਨਾ ਜੀ?
ਕੱਟਾ ਮਗਰ ਆ ਸੰਦੀਪ ਵੀਰ, ਇੱਕੋ ਹੀ ਕੱਟੀ ਆ ਮਹੀਂ, ਹੁਣੇ ਸੂਈ ਆ।
ਬਹੁਤ ਚੰਗੀ ਮੈਂਹ ਜੀ।
ਵੇਖੋ ਮੈਂਹ ਸੰਦੀਪ ਵੀਰ ਆ।
ਠੀਕ ਆ। ਹਾਂਜੀ ਪਰ
ਸੰਦੀਪ ਵੀਰ, ਬਿਲਕੁਲ ਜਾਇਜ਼ ਮੁੱਲ ਆ, 1.10 ਦੀ ਝੋਟੀ ਦੇਣੀ ਆ।
1 ਲੱਖ 10 ਹਜ਼ਾਰ ਦੇਣੀ ਆ।
ਜਾਇਜ਼ ਮੁੱਲ ਆ ਸੰਦੀਪ, 13 14 ਕਿਲੋ ਦੁੱਧ ਚਵਾ ਦੂਗੀ। ਹੁਣ 12 ਕਿਲੋ ਜਿਹੜਾ ਮਰਜ਼ੀ ਮਹੀਂ ਥੱਲੇ ਦੁੱਧ ਚੋ ਲੇ। ਵੇ ਸੰਦੀਪ ਵੀਰ, ਲੇਵਾ ਲੂਵਾ ਐ ਤੇ ਚੋਣ ਇਹਦੀ ਭਾਵੇਂ ਕੋਈ ਮੇਰੀ ਭੈਣ ਚੋ ਲੇ, ਭਰਾ ਚੋਵੇ, ਰੂੰ ਵਰਗੀ ਪੋਲੀ ਆ ਝੋਟੀ ਦੀ ਚੋਣ।
ਉਹ ਚੱਕ ਲਓ, ਜ਼ਹਿਰ ਪਾ ਦੀ ਮੈਂਹ ਨੇ।
ਆ ਵੇ, ਪ੍ਰੂਫ ਹੋ ਗਿਆ ਸਾਹਮਣੇ, ਹਨਾ?
ਬਸ ਬਸ, ਬਿਲਕੁਲ।
ਸੰਦੀਪ ਵੀਰ, ਇਹ ਝੋਟੀ ਦੀਆਂ ਗੱਲਾਂ ਦੱਸਦਾ ਤੈਨੂੰ। ਸੰਦੀਪ ਵੀਰ, ਆ ਮੈਂਹ ਵੇਖ ਲਾ, ਕੱਦ ਕਾਠ ਵਿਖਾ ਦੇ ਮੈਂਹ ਦਾ, ਤੇ ਆ ਨਾੜੂ ਤੇ ਬੱਚਾ ਈ।
ਹਾਂ।
ਆ ਵੇਖ ਲੈ ਸ਼ੰਭੂ, ਮਾਰ ਦੇ, ਕੱਲ ਨੂੰ ਲੱਥ ਸਕਦਾ, ਬਾਅਦ ਚ ਕਿਸੇ ਨੇ ਕਹਿਣਾ ਨਾੜੂ ਨਹੀਂ ਹੈਗਾ ਨਾਲ। ਵੇਖ ਲਾ ਨਾੜੂ ਨਾਲ ਆ। ਸੰਦੀਪ ਵੀਰ, 12 13 ਕਿਲੋ ਤੋਂ ਮਹੀਂ ਸਟਾਰਟ ਹੋਈ ਆ। 15 ਕਿਲੋ ਵਾਲੀ ਮਹੀਂ ਆ, ਇੱਥੇ ਰਹਿਣ ਦੇ, ਉਰਾਂ ਪਈ ਓਏ। ਸੰਦੀਪ ਵੀਰ, ਮੈਂਹ ਦਾ ਕੱਦ ਕਾਠ ਵਿਖਾਈਂ ਤੇ ਲੇਵਾ ਵਿਖਾਈਂ ਕਿਤੇ।
ਠੀਕ ਆ।
ਅਜੇ ਮਹੀਂ ਨੂੰ ਬੱਚਾ ਨਹੀਂ ਲਾਇਆ, ਥਣਾਂ 'ਚ ਮਹੀਂ ਆਣ ਕੇ ਨਾ ਹੋਰ ਦੀ ਹੋਰ ਹੋ ਜਾਂਦੀ ਆ।
ਬਿਲਕੁਲ ਜੀ ਬਿਲਕੁਲ, ਲੈ ਚਲੋ।
ਅੱਗੇ ਆ ਜਾਓ ਥੋੜਾ। ਸੰਦੀਪ, ਵੱਡੀ ਮੈਂਹ ਆ, ਫੁੱਲ ਕੱਦ ਕਾਠ, ਨਿੱਕੀ ਮਹੀਂ ਨਹੀਂ ਕਦੀ ਲਿਆਂਦੀ, ਨਾ ਛੋਟੀ ਹੋਊਗੀ।
ਆ ਜਾਓ।
ਫੜੋ ਮਹੀਂ। ਸੰਦੀਪ ਵੀਰ, 15 ਕਿਲੋ ਦੀ ਓਟ ਤੇ ਜਿਹੜਾ ਮਰਜ਼ੀ ਮਹੀਂ ਲੈ ਜੇ, 12 13 ਕਿਲੋ ਹੁਣ ਚਵਾਵਾਂ ਦੁੱਧ ਤੇ ਚਵਾਈ ਰੂੰ ਵਰਗੀ ਪੋਲੀ।
ਮੈਂਹ ਵੀ ਬਹੁਤ ਚੰਗੀ।
ਹਾਂ ਸੰਦੀਪ ਵੀਰ, ਟੌਪ ਦਾ ਪੀਸ ਆ ਸੰਦੀਪ ਵੀਰ, 1,15,000 ਦੀ ਦੇਣੀ, ਵਿੱਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ।
ਵੱਡੀ ਮੈਂਹ ਆ, 15-16 ਕਿਲੋ ਵਾਲੀ।
ਆ ਪਹਿਲਾ ਸੂਆ?
ਪਹਿਲਾ ਸੂਆ ਸੰਦੀਪ ਵੀਰ।
ਸੂਈ?
ਹਾਂ, ਸੂਈ ਆ, ਇੱਕੋ ਹਫ਼ਤੇ ਦੀ ਸੂਈ ਆ। ਸੰਦੀਪ ਵੀਰ, ਕਹਿਣ ਵਾਲੀ ਗੱਲ ਨਹੀਂ ਆ, ਜਿਹਨੂੰ 12 ਕਿਲੋ ਦੁੱਧ ਕਹਿੰਦੇ ਨਾ, ਉਹ ਆ ਝੋਟੀ ਥੱਲੇ ਤੇ ਇੱਧਰ ਵੇਖ ਲਾ।
ਆਹ, ਵਿਖਾ ਜਾਓ, ਵੇਖ। ਨਹੀਂ, ਠੀਕ ਹੈ, ਨਸਲ ਬਹੁਤ ਹੈ ਝੋਟੀ ਦੇ।
ਸੰਦੀਪ ਵੀਰ, ਇੱਥੋਂ ਲਈ ਮੈਂ ਮਹੀਂ।
ਹੈਂ?
ਸੰਦੀਪ ਵੀਰ, ਜਦੋਂ 6 ਮਹੀਨਿਆਂ ਦੀ ਗੱਭਣ ਸੀ ਨਾ, ਸੰਦੀਪ ਵੀਰ, ਲੱਖ ਰੁਪਈਆ ਮੈਂ ਉਦਣ ਲਾਤਾ ਸੀ ਝੋਟੀ ਦਾ।
ਹਾਂ ਹਾਂ।
ਇੱਧਰ ਵਿਖਾ ਦੇ ਕਿਤੇ, ਇੱਕ ਵਾਲ ਵੀ ਸਰੀਰ ਤੇ ਚਿੱਟਾ ਨਾ ਹੋਊਗਾ। ਸੰਦੀਪ ਵੀਰ, ਮਜੀਠੇ ਲਾਗੇ ਭੰਗਵਾਂ ਪਿੰਡ ਆ, ਉੱਥੋਂ ਮਹੀਂ ਲਈ ਆ।
ਹੈਗਾ।
ਚੰਗੇ ਭਲੇ ਬੰਦੇ ਕੋਲ ਸੰਦੀਪ ਵੀਰ ਗਾਵਾਂ ਦਾ ਸ਼ੈੱਡ ਤਿਆਰ ਕਰਨ ਡਿਆ, ਇੱਕੋ ਝੋਟੀ ਵਿੱਚ ਤੰਗ ਹੁੰਦੀ ਤਾਂ ਕਰਕੇ ਦਿੱਤੀ ਉਹਨੇ। ਕਹਿੰਦਾ ਪਾਲਣ ਦਾ ਮੁੱਲ ਨਹੀਂਗਾ। ਅੱਛਾ। ਸੰਦੀਪ ਵੀਰ, ਅੱਜ ਇਹ ਵੀ ਗੱਲ ਹੋਈ ਕਿਸੇ ਨਾਲ, ਕਹਿੰਦਾ ਮੈਂ ਝੋਟੀ ਤਿਆਰ ਕੀਤੀ ਤੇ 1,30,000 ਰੁਪਈਆ ਲੱਗ ਗਿਆ ਝੋਟੀ ਸਵਾਉਣ ਤੱਕ।
ਵਾਹ ਜੀ ਵਾਹ।
ਵੇਖ ਸੰਦੀਪ ਵੀਰ ਝੋਟੀ।
ਠੀਕ ਹੈ ਜੀ ਫਿਰ।
ਤੇ ਸੰਦੀਪ ਵੀਰ, ਪਹਿਲਣ ਵੀ ਉਹ ਲਿਆ ਸੰਦੀਪ, 12 ਕਿਲੋ ਦੁੱਧ ਕੰਡੇ ਨਾਲ ਜਿਹੜਾ ਮਰਜ਼ੀ ਦੋ ਟਾਈਮ ਚੋ ਲੇ।
12 ਕਿਲੋ ਹੈ?
ਹਾਂ, 12 ਕਿਲੋ, ਇਹ ਨਹੀਂ ਕਹਿਣ ਵਾਲਾ ਹੋਊਗਾ। ਤੇ ਓਰੀਜਨਲ ਚਾਰ ਦੰਦ ਆ।
ਓਰੀਜਨਲ ਚਾਰ ਦੰਦ ਆ, ਚੈੱਕ।
ਆ ਵੇਖੀਂ।
ਨਹੀਂ, ਠੀਕ ਹੈ, ਚਾਰ ਹੀ ਆ। ਵੇਖ ਲੈ।
ਸੰਦੀਪ ਵੀਰ, ਇਹ ਨਹੀਂਗਾ ਵੀ ਉੱਥੇ ਬੈਠੇ ਆ, ਇੱਧਰ ਵੇਖੀਂ ਝੋਟੀ ਕਿਤੇ।
ਸੀਲ ਪਣਾ ਵੇਖੋ ਕਰਾਂ।
ਸੰਦੀਪ, ਜਿੱਥੇ ਮਰਜ਼ੀ ਬਹਿ ਜਾ ਝੋਟੀ ਥੱਲੇ, ਉੱਥੇ ਵੇਖੀਂ।
ਹਾਂ।
ਸੰਦੀਪ, ਚੀਜ਼ ਮੁੰਦਰੀ ਆ ਕਿ ਘਰੇ ਰੱਖਣ ਵਾਲਾ ਨਗੀਨਾ ਆ ਵੇ।
ਹਾਂਜੀ ਫਿਰ।
ਇੱਧਰ ਵੇਖੀਂ ਸੰਦੀਪ ਵੀਰ ਕੱਟੀ ਦਾ, ਜਿੱਥੇ ਮਰਜ਼ੀ ਖਿਲਾਰ ਕੇ ਜਿੱਦਾਂ ਮਰਜ਼ੀ ਬਹਿ ਜਾ ਕਿਤੇ ਵੇਖ। ਆਹ ਪਹਿਲਣ ਆ ਵੇਖ, ਭਾਵੇਂ ਤਿੰਨ ਜਣੇ ਬਹਿ ਜਾਈਏ।
ਹੂੰ ਹੂੰ।
ਕਿੰਨੇ ਦੇ ਦਈਏ ਸੰਦੀਪ ਵੀਰ? ਮੈਂਹ ਦਾ ਮੁੱਲ ਨਹੀਂਗਾ ਕੋਈ ਹੈਗਾ ਝੋਟੀ ਦਾ ਵੇਖ।
ਬਸ ਜਾਇਜ਼ ਹੀ।
ਸੰਦੀਪ ਵੀਰ, ਇੱਕ ਝੋਟੀ ਦੀ 1,20,000 ਦੀ ਦੇਵਾਂਗੇ, ਮਾਣ ਤਾਣ ਵੀ ਕਰਦਾ, ਖੁੱਲ੍ਹਾ ਕਰਦਾ ਸੰਦੀਪ ਵੀਰ, ਜਾਇਜ਼ ਆ ਕਿ ਨਹੀਂ ਅੱਜ?
ਜਾਇਜ਼ ਆ। 1,20,000 ਦਾ ਮਾਣ ਤਾਣ ਕਰ ਦੇਣਗੇ।
ਸੰਦੀਪ ਵੀਰ, ਐਸ ਝੋਟੀ ਵਾਲ
ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਆ। ਇਹ ਗੱਭਣ ਆ?
ਆਹ ਵੇਖ।
ਆ ਹੁਣੇ ਸੂਈ ਸੱਚ।
ਆਹ ਵਿਖਾ ਦੇ। ਜੇਰ ਪਾਤੀ ਝੋਟੀ ਨੇ, ਪਰ ਝੋਟੀ ਵਿਖਾ ਕਿਤੇ।
ਆ ਚੱਕੋ ਪੂਛ ਮਾੜੀ ਜਿਹੀ। ਲੈ ਸ਼ੰਭੂ, ਦਿਖਾ ਕਰਾਂ ਦੀ।
ਸ਼ੰਭੂ, ਇੱਧਰ ਆ ਕੇ ਦੇਖ ਕਰਾਂ ਪੀਸ, ਤੈਨੂੰ ਮੈਂ ਕਿਹਾ ਲਿਆਂਦੇ ਤੇਰੇ ਭਰਾ ਨੇ, ਇੱਧਰ ਵਿਖਾ ਸ਼ੰਭੂ, ਇੱਧਰ ਆਈਂ।
ਖੜ੍ਹ ਜਾ, ਖੜ੍ਹ ਜਾ, ਮਾੜਾ ਪੂਛ ਫੋਟੋ ਖਿੱਚਣ ਦੋ।
ਲੈ ਚੱਲ ਪੁੱਤ, ਚੱਲ ਮਰ ਜੇ ਕਰਮਾਂ ਵਾਲੀ, ਚੱਲ।
ਚਲੋ ਬਸ ਠੀਕ ਆ। ਆ ਜਾ ਸ਼ੰਭੂ, ਨੇੜੇ ਹੋ ਕੇ ਵਿਖਾ ਕਰ।
ਸੰਦੀਪ, ਸ਼ੰਭੂ ਇੱਧਰ ਆ ਕੇ ਦੇਖ ਕਰਾਂ, ਨਾੜਾਂ ਨੂੜਾਂ ਵੇਖ, ਵਿਖਾ ਝੋਟੀ ਦੀਆਂ ਕਿਤੇ। ਵੇਖ। ਬਣਿਆ ਕਿ ਨਹੀਂ ਬਿਜਲੀ ਘਰ?
ਪੂਰਾ ਬਿਜਲੀ ਘਰ।
ਸੰਦੀਪ ਵੀਰ, ਇਹ ਮੈਂਹ ਉਧਰ ਦੀ ਆਈ ਆ।
ਅੱਛਾ।
ਪਹਿਲੇ ਸੂਏ ਕਿਸੇ ਨੇ ਧਨੌਲੇ ਮੰਡੀ ਤੋਂ ਲਿਆਂਦੀ ਆ। ਸੰਦੀਪ, 13 ਕਿਲੋ ਝੋਟੀ ਪਲੂਣ ਨੇ ਦੁੱਧ ਚਵਾਇਆ ਆ।
ਅੱਛਾ।
ਐਤਕੀਂ 15 ਕਿਲੋ ਝੋਟੀ ਸੰਦੀਪ, ਆ ਵੇਖ ਲਾ, ਜਵਾਨ ਨਹੀਂ ਹੋਈ, ਚੌਗੀ ਝੋਟੀ ਉਹ। ਤੇ ਦੂਜਾ ਸੂਆ ਈ। ਅਸਲ ਪੀਸ ਹੀ ਸੰਦੀਪ ਵੀਰ, ਲੱਪੇ ਲੁੱਪੇ ਜਾ, ਮਹੀਂ ਸਵੇਰ ਦੀ ਸੂਣ ਡਈ ਹਜੇ, ਰਾਤੀਂ ਝੋਟੀ, ਪਰ ਝੋਟੀ ਵੇਖ ਲਾ ਸੰਦੀਪ ਵੀਰ।
ਨਹੀਂ, ਠੀਕ ਹੈ ਜੀ ਫਿਰ।
ਸੰਦੀਪ ਵੀਰ, ਇੱਥੋਂ ਗਾੜੀ ਤੋਂ ਹੁਣ ਪਰਮਾਤਮਾ ਦਾ ਨਾਂ ਜੇ, ਵੇਖ ਲੈ ਝੋਟੀ ਕਿੱਦਾਂ ਕੱਟ ਕੇ, ਛੋਟੀ ਨਾ ਸਮਝੇ ਕੋਈ ਇਹਨੂੰ।
ਨਾ, ਨਾ, ਨਾ।
ਵੇਖ ਝੋਟੀ।
ਬਹੁਤ ਸੋਹਣੀ ਆ ਜੀ।
ਸੰਦੀਪ ਵੀਰ, ਕੋਈ ਨੱਕ ਨੁੱਕ ਨਹੀਂ ਬਣਿਆ, ਓਰੀਜਨਲ ਪੀਸ ਆ ਸੰਦੀਪ ਵੀਰ, ਵੇਖ। ਮੋਰਨੀ ਆ ਜਿਹਨੂੰ ਕਹਿੰਦੇ ਆ। ਸ਼ੰਭੂ, ਇੱਧਰ ਆਣ ਕੇ ਵਿਖਾ ਦੇ ਕਿਤੇ, ਵੇਖ ਝੋਟੀ।
ਹਾਂ ਸ਼ੰਭੂ।
ਐਦਾਂ ਦੀਆਂ ਚੀਜ਼ਾਂ ਸੰਦੀਪ ਵੀਰ ਕਿਤੇ ਕਰਮਾਂ ਨਾਲ ਮਿਲਦੀਆਂ ਨੇ।
ਕਰਮਾਂ ਨਾਲ ਮਿਲਦੇ, ਬਿਲਕੁਲ ਬਾਈ ਜੀ। ਇਹਦਾ ਮੁੱਲ?
ਸੰਦੀਪ ਵੀਰ, ਜਿੰਨੇ ਦੀ ਮਰਜ਼ੀ ਦੇ ਦੇਵੇ, ਝੋਟੀ ਦਾ ਮੁੱਲ ਨਹੀਂ ਹੈਗਾ ਕੋਈ।
ਦੱਸੋ।
ਸੰਦੀਪ ਵੀਰ, 1.30 ਚੋਂ ਮਾਣ ਤਾਣ ਕਰ ਦਾਂਗੇ।
1,30,000 ਤੋਂ?
ਹਾਂ, ਮਾਣ ਤਾਣ ਕਰ ਦਾਂਗੇ ਸੰਦੀਪ ਵੀਰ। ਪੈਸੇ ਲਾ ਕੇ ਲਿਆਂਦੀ ਆ, ਪਰ ਝੋਟੀ 'ਚ ਕੋਈ ਚਾਰ ਸੂਏ ਦੇਣ ਵਾਲੀ ਆ ਸੰਦੀਪ ਵੀਰ, ਨਸਲ ਆ ਤੇ ਤਾਂ ਕਰਕੇ।
ਠੀਕ ਆ।
ਸੰਦੀਪ ਵੀਰ, ਆਹ ਜਿਹੜੀ ਮੈਂਹ ਹੈ ਨਾ, ਇੱਧਰ ਵਿਖਾ ਤੂੰ ਇੱਕ ਵਾਰ, ਹੈ ਕਿ ਨਹੀਂ ਬੰਬੂ ਕਾਟ?
ਗੱਭਣ?
ਗੱਭਣ ਆ ਸੰਦੀਪ ਵੀਰ, 2-4 ਦਿਨ ਲੈ ਜਾਣੇ ਸੰਦੀਪ ਵੀਰ, ਇਹ 16 ਕਿਲੋ ਦੀ ਗਾਰੰਟੀ ਤੇ ਜਿਹੜਾ ਮਰਜ਼ੀ ਮਹੀਂ ਲੈ ਜੇ ਆ।
ਅੱਛਾ।
ਹਾਂ, ਇਹ ਕਹਿਣ ਵਾਲੀ ਗੱਲ ਨਹੀਂ, 16 ਕਿਲੋ ਮਹੀਂ ਦੁੱਧ ਦਿੰਦੀ ਆ, ਲੋਕਲ ਮਹੀਂ ਲਈ ਇੱਥੋਂ ਮੈਂ।
ਥਣ ਹੀ ਦੱਸੀ ਜਾਂਦਾ ਜੀ, ਥਣ ਹੀ ਦੱਸੀ ਜਾਂਦਾ।
ਸੰਦੀਪ ਵੇਖ, ਕੋਈ ਸਿੰਗ ਜ਼ਰੂਰ ਮੈਂਹ ਦਾ ਖੁੱਲ੍ਹਾ ਆ, ਪਰ ਮੈਂਹ ਵੇਖ ਲਾ ਕਿਤੇ ਕਰਾਂ, ਸਾਂਭਣ ਵਾਲੀ ਅੱਤ ਕਰ ਛੱਡੀ ਕਿਸੇ ਨੇ। ਸੰਦੀਪ ਵੀਰ ਨੂੰ ਸਾਰਾ ਹੀ ਕੁਝ ਖਾਧਾ ਮੈਂਹ ਇਹਨੇ।
ਅੱਛਾ।
A to Z। ਆ ਵੇ ਸੰਦੀਪ ਵੀਰ, ਆ ਮਾਰ ਕੈਮਰਾ, ਇਹ ਭਾ ਨੇ ਮੱਝ ਦਵਾਈ ਆ, ਬੱਦੋਵਾਲ ਦਾ ਹੈ ਵੀਰ।
ਮੈਂ ਚੋ ਕੇ ਆਉਂਦਾ ਰਿਹਾ ਮਹੀਂ ਉਹਨਾਂ ਦੀ।
ਕਿੰਨਾ ਦੁੱਧ ਦਿੰਦੀ ਆ?
ਉਹਦੀਆਂ 16 ਕਿਲੋ ਦੁੱਧ ਦਿੰਦੀ।
ਅੱਛਾ।
ਆਹੋ।
ਇਹ ਦਲਾਲੀ ਲੈਣ ਆਇਆ ਆਪਣੀ, ਮਗਰੇ ਆ ਗਿਆ। ਰਾਤੀ ਮਹੀਂ ਲਿਆਂਦੀ ਸੀ ਆ ਸਬੂ।
ਗਾਹਕ ਏਦਾਂ ਦਾ, ਉਹਨੇ ਜਿਹਨੂੰ ਹਾਂ ਕਰਨੀ ਉਹਨੂੰ ਡੰਗਰ ਦੇਣਾ।
ਸੰਦੀਪ ਵੀਰ, ਚੌਥੀ ਮਹੀਂ ਆ ਗਈ ਉਹਦੇ ਘਰੋਂ।
ਅਜੇ ਦੋ ਮਹੀਆਂ ਹੋਰ ਨੇ ਵੇਚਣੀਆਂ।
ਜਿੰਨੇ ਦੀ ਮੈਂ ਮਹੀਂ ਲਈ ਨਾ, 800 ਰੁਪਈਆ ਸਾਈ ਦਿੱਤੀ ਸੀ ਇਹਨੇ। ਫੋਨ ਤੇ ਮੈਂ ਮਹੀਂ ਵੇਖੀ, ਕਹਿੰਦਾ ਮੱਝ ਸ਼ੇਰੇ ਨੂੰ ਦੇਣੀ, 8000 ਰੁਪਈਆ ਕੋਈ ਵੱਧ ਦਿੰਦਾ, ਕਹਿੰਦਾ ਨਾ। ਚੰਗਾ ਭਲਾ ਸਰਦਾਰ ਬੰਦਾ ਜਿਹਦੇ ਕੋਲ ਮਹੀਂ ਲਈ ਹੈ।
ਪਰ ਮੈਂ
ਇਹ ਮੈਂਹ ਚੋ ਕੇ ਆਉਂਦਾ ਰਿਹਾ, ਇਹ ਵਪਾਰ ਕਰਦਾ ਦੂਸਰਾ, ਉਧਰ ਨੂੰ ਪਸ਼ੂ ਕਰਦਾ ਸੰਦੀਪ ਵੀਰ। ਪਰ ਮੈਂ ਜਿਹੜਾ ਲੈ ਜਾਊਗਾ ਨਾ, ਯਾਦ ਕਰੂ ਸੰਦੀਪ ਵੀਰ ਮੈਂਹ ਨੂੰ। ਵੇਖੀਂ ਮੈਂਹ ਕਿਤੇ ਜਿਹਨੂੰ।
ਅੱਛਾ।
ਥਣ ਸ਼ੰਭੂ ਤੂੰ ਦੱਸ ਹੁਣ, ਰੋਜ਼ ਵੀਡੀਓ ਬਣਾਉਣਾ ਹੁਣ, ਸ਼ੰਭੂ ਕਹਿੰਦਾ ਕਿਹੜਾ ਥਣ ਲੱਗਾ?
ਥਣ ਦਾ ਐਂਡ ਹੀ ਆ, ਥਣ ਦਾ ਬਹੁਤ।
ਸੰਦੀਪ, ਇਹ ਜਿੰਨਾ ਇਹ ਮਹੀਂ ਨੇ ਦੁੱਧ ਦੇਣਾ ਨਾ, ਸੰਦੀਪ, ਜਿੰਨਾ ਇਹ ਮਹੀਂ ਨੇ ਦੁੱਧ ਦੇਣਾ, ਦੀਵਾਲੀ ਤੇ 4-4 ਲੱਖ ਦੀਆਂ ਝੋਟੀਆਂ ਵਿਕਣੀਆਂ ਨੇ ਇੰਨੇ ਦੁੱਧ ਵਾਲੀਆਂ।
ਵੇਖਦੀਆਂ ਬਾਈ ਜੀ, ਵੇਖਦੀਆਂ।
ਸੰਦੀਪ, ਕਹਿ ਦੇਣਾ ਹੁੰਦਾ ਇਹ ਮਹੀਂ ਚੋਈ ਚਵਾਈ ਹੱਥੀਂ। ਪਿਛਲੇ ਸਾਲ ਵੀ ਮਹੀਂ ਲਿਆਂਦੀ, ਉਦੋਂ ਮੈਂ 1.5 ਲੱਖ ਰੁਪਈਆ ਮਹੀਂ ਦਾ ਲਾਤਾ ਸੀ ਤੇ ਦਿੰਦੇ ਨਹੀਂ। 16 ਕਿਲੋ ਦੁੱਧ ਸੀ, ਤੀਜਾ ਸੂਆ ਸੂਣੀ ਐਤਕੀਂ। ਵੇਖ ਸੰਦੀਪ, ਸ਼ਾਹੀ ਵੇਖ ਮੈਂਹ ਦੀ।
ਕਿਉਂ ਡੰਗਰ ਵੇਚ ਲਿਆ, ਬੰਦਾ ਨਹੀਂ ਰਹਿਣ ਡਿਆ।
ਬੰਦਾ ਨਹੀਂ ਰਹਿਣ ਡਿਆ ਬੰਦੇ ਕੋਲ।
ਹੁਣ ਅੱਜ ਕੱਲ੍ਹ ਆਂਹਦੇ ਸਾਰੇ।
ਵੇਖ ਸੰਦੀਪ ਵੀਰ ਮੈਂਹ।
ਆ ਬਸ ਜੀ ਬਸ।
ਹਾਥੀ ਆ ਹਾਥੀ।
ਇਹਦੀ ਫਿਰ ਕੀਮਤ ਆ?
ਸੰਦੀਪ ਵੀਰ, ਕੀ ਕੀਮਤ ਆ ਸੰਦੀਪ ਵੀਰ? ਹਾਂ ਨਾ ਮਹੀਂ 1.20 ਦੀ ਦੇਣੀ ਆ।
ਨਹੀਂ, ਠੀਕ ਹੈ ਜੀ।
ਜਾਇਜ਼ ਆ ਕਿ ਨਹੀਂ ਸੰਦੀਪ ਵੀਰ? ਮੈਂ ਡੇਢ ਵੀ ਮੰਗਦਾ ਤਾਂ ਵੀ ਮੈਂਹ ਵਿਕਦੀ, ਪਰ ਇੱਧਰ ਵੇਖ ਕਿਤੇ। ਇਹ ਥਣ ਵੇਖ ਲੱਗਾ ਕਿਤੇ।
ਹਾਂ।
ਅਜੇ ਸੰਦੀਪ ਵੀਰ ਇੱਥੇ ਆਊਗੀ ਚੋਂਦਿਆਂ ਸੁੰਦਿਆਂ ਮਹੀਂ। ਅਸਲ ਸੰਦੀਪ ਵੀਰ, ਮਹੀਂ ਮਾਲ ਟੌਪ ਦਾ ਕੱਢ ਕੇ ਲਿਆਂਦਾ, ਵੇਖ ਲਾ ਤੇਰੇ ਭਰਾ ਨੇ। ਕੋਈ ਪੀਸ ਨਿੰਦਣ ਵਾਲਾ ਨਹੀਂ ਹੈਗਾ।
ਕੋਈ ਨਿੰਦਣਾ ਬਾਈ।
ਨਿੰਦਦੇ 100 ਵਾਰਾਂ ਨਿੰਦਦੇ, ਕੋਈ ਗੱਲ ਨਹੀਂ।
ਉਹ ਜੋ ਮਰਜ਼ੀ ਨਿੰਦੀ ਜਾਵੇ।
ਤੀਜੇ ਦਿਨ ਵੀਡੀਓ ਬਣਾ ਦੇਣ ਲੱਗੇ ਫੇਰ, ਮਹਾਰਾਜ ਦੀ ਕਿਰਪਾ ਹੈ ਫੁੱਲ।
ਅੱਜ ਤੁਸੀਂ ਕੰਮ ਕੀਤਾ ਨਾ, ਸਿਰਾ ਹੀ ਕੀਤਾ।
ਹੈਂ, ਖੁਸ਼ ਆ, ਨੀਲੀ ਵੀ ਉਹ, ਬੂਰੀ ਵੀ ਉਹ, ਹਾਥੀ ਵੀ ਹੈਗਾ ਈ, ਬੁਲਬੁਲ ਦੇ ਬੱਚੇ ਵੀ ਹੈਗੇ। ਸੰਦੀਪ ਵੀਰ ਵੇਖ ਲਾ, ਹਰ ਇੱਕ ਚੁਆਇਸ ਪੂਰੀ ਕੀਤੀ ਹੈ।
ਸਾਰੇ ਬੁਲਬੁਲ ਬੱਚੇ ਨਾਲ ਹੀ।
ਬਾਕੀ ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ। ਵੱਡੇ ਰਵਾਲੀ ਆਣ ਕੇ ਸੇਵਾ ਕੇਂਦਰ ਲਾਗੇ ਸ਼ੇਰੇ ਕਾ ਘਰ, ਭਾਵੇਂ ਉਸ ਮੋੜ ਤੋਂ ਪੁੱਛ ਲਓ, ਭਾਵੇਂ ਉਸ ਤੋਂ ਪੁੱਛ ਲਓ, ਇਹ ਵੀ ਪੁੱਛ ਲਿਓ ਵੀ ਕੋਈ ਠੱਗੀ, ਕੋਈ ਪਿੰਡ 'ਚ ਕਦੀ ਉਲਾਂਭਾ। ਸੰਦੀਪ, ਪੰਚਾਇਤਾਂ ਫੈਸਲੇ ਕਰਦੀਆਂ ਵਪਾਰੀਆਂ ਦੇ ਕਈਆਂ ਦੇ। ਬਾਪੂ ਨੇ ਆਖਿਆ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ, ਵੀਡੀਓ ਬਣਾਉਣੀ, ਕੋਈ ਪੰਚਾਇਤ ਆਵੇ ਕਿਸੇ ਦੇ ਘਰ।
ਨਾ, ਕੰਮ ਕਰਨਾ ਸਹੀ ਕਰਨਾ।
ਕੰਮ ਕਰਨਾ ਸਹੀ ਕਰਨਾ ਸੰਦੀਪ ਵੀਰ, 2-4 ਹਜ਼ਾਰ ਦੀ ਨਹੀਂ ਗੱਲ। ਬਾਕੀ ਜਿਹੜਾ ਉਹ ਮਾਣ ਤਾਣ ਕਰਦਾ, ਸਹੁੰ ਨਹੀਂ ਖਾਧੀ ਹੁੰਦੀ ਵੀ ਆਪਾਂ ਇੰਨੇ ਹੀ ਲੈਣੇ ਆ।
ਚਲੋ।
ਬੰਦੇ ਨੂੰ ਖੁਸ਼ ਕਰਕੇ ਭੇਜੀਦਾ ਸੰਦੀਪ ਵੀਰ।
ਬਿਲਕੁਲ ਜੀ।
ਪਿਛਲੀ ਵੀਡੀਓ 'ਚ ਵੀਰ ਇੱਕ ਦੋ ਬੰਦੇ ਆ ਗਏ, ਤੈਨੂੰ ਪਤਾ ਦਾਨ ਦਾ ਕੰਮ ਚੱਲਣ ਡਿਆ।
ਹਾਂਜੀ।
ਸੰਦੀਪ ਵੀਰ, ਸੱਚਾਈ ਬੋਲ ਕੇ ਮਈਆਂ ਦੇਤੀਆਂ, ਕਮਾਈ ਸਾਰੀ ਉਮਰ ਹੀ ਕਰਨੀ ਆ। ਸਾਡਾ ਵੀ ਯੋਗਦਾਨ ਇਸੇ ਪਾਜੀ ਬਹਿ ਜਾਊ, ਉਦਾਂ ਆਪਾਂ ਕਹੇ ਜੋਗੇ ਹਨਾ।
7 ਮਹੀਨੇ ਗਏ ਖੜੇ 4000 ਰੁਪਇਆ ਦਿੱਤੇ ਨਾ।
ਚੱਲ ਕੋਈ ਗੱਲ ਨੀ। ਬਾਕੀ ਧੰਨਵਾਦ ਜੀ। ਆਓ ਤਸੱਲੀ ਕਰਕੇ ਸੰਦੀਪ ਵੀਰ ਫੇਰ ਕਹੋ, ਆਨਲਾਈਨ ਵੀ ਮਹੀਂ ਲੈ ਜਾਊਗਾ ਨਾ ਸੰਦੀਪ ਵੀਰ, ਜੋ ਦੱਸਿਆ ਨਾ ਨਿਕਲੂਗਾ ਤਾਂ ਅਗਲੀ ਵੀਡੀਓ 'ਚ ਦੱਸ ਸਕਦਾ ਕੋਈ।
ਬਿਲਕੁਲ ਜੀ।
ਠੀਕ ਹੈ ਸ਼ੰਭੂ, ਓਕੇ ਜੀ।
ਸਤਿ ਸ਼੍ਰੀ ਅਕਾਲ।